ਅੱਜ ਆਪਾਂ ਆਏ ਹਾਂ ਲੁਧਿਆਣੇ ਤੇ ਲੁਧਿਆਣੇ ਦੀ ਬਹੁਤ ਫੇਮਸ ਭਟੂਰੇ ਤੇ ਆਪਣੇ ਨਾਨ ਦੀ ਜਿਹੜੀ ਹੈਗੀ ਆ ਕਾਰਟ ਇੱਥੇ ਬਾਈ ਲਾਉਂਦੇ ਆ। ਆਪਾਂ ਇਹਨਾਂ ਤੋਂ ਪੁੱਛਦੇ ਆ ਇਹਨਾਂ ਦਾ ਨਾਮ ਕੀ ਹੈ ਤੇ ਕਦੋਂ ਇਹਨਾਂ ਨੇ ਕੰਮ ਸਟਾਰਟ ਕੀਤਾ। ਤੇ ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।
ਬਾਈ ਜੀ, ਕੀ ਨਾਮ ਆ ਆਪਣਾ?
ਰਾਜ।
ਰਾਜ ਨਾਮ ਹੈ, ਠੀਕ ਹੈ।
हाँ जी, हाँ जी, यूपी से।
ਕਿੱਥੋਂ ਤੁਸੀਂ? ਯੂਪੀ ਸੇ, ਠੀਕ ਹੈ।
हाँ जी,
ਤੇ ਆਹ ਤਾਂ ਮੈਂ ਦੇਖ ਰਿਹਾ ਵੀ ਤੁਹਾਡਾ ਅੱਗੇ ਤਾਂ ਮੈਂ ਇੱਕ ਦਿਨ ਦਿਨੇ ਲੰਘਿਆ ਸੀ, ਬਹੁਤ ਘੱਟ ਸੀਗਾ, ਅੱਜ ਹੁਣ ਘੱਟ ਹੈ ਨਹੀਂਗਾ, ਘੱਟ ਆ?
हाँ जी। नहीं, अब लास्ट चल रहा है सर जी, खत्म हो गया सारा।
ਅੱਛਾ, ਖਤਮ ਹੋ ਗਿਆ।
हाँ जी, हाँ जी।
ਮਤਲਬ ਇਸ ਟਾਈਮ ਕਿੰਨੇ ਵੱਜ ਗਏ? 4 ਵੱਜ ਗਏ, 4, 4:30 ਖਤਮ ਕਰ ਦਿੰਦੇ ਹੋ।
हाँ, वही 4-5 बजे तक खत्म हो जाता है।
ਓਕੇ ਓਕੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਕੀ ਕੀ ਹੁੰਦਾ ਆਪਣੇ ਕੋਲੇ? ਚਲੋ ਆਪਾਂ ਵੀਡੀਓ ਬਣਾ ਲੈਂਦੇ ਹਾਂ।
ना,
ਕੀ ਕੀ ਹੁੰਦਾ ਆਪਣੇ ਕੋਲੇ?
नान छोले, भटूरे छोले, चावल छोले और तंदूरी भटूरे होते हैं, आटे वाले नान होते हैं और आटे पूड़ी भी होती है।
ਨਾਨ ਛੋਲੇ, ਭਟੂਰੇ ਛੋਲੇ, ਠੀਕ ਹੈ। ਚਾਵਲ ਛੋਲੇ ਵੀ ਹੁੰਦੇ ਆ, ਠੀਕ ਹੈ। ਓਕੇ
हाँ जी, हाँ जी,
ਓਕੇ, ਠੀਕ ਹੈ। ਚਲੋ ਫਿਰ ਆਪਾਂ ਨੂੰ ਇੱਕ ਪਲੇਟ ਲਾ ਕੇ ਦਿਖਾ ਦਿਓ ਹੁਣ ਤੁਸੀਂ।
ठीक है सर। अपना ये सलाद हो गया, चटनी हो गई हरी।
ਸਲਾਦ ਆ ਗਿਆ ਜੀ। ਇਹ ਚਟਨੀ ਤੁਸੀਂ ਘਰੇ ਬਣਾ ਕੇ ਲੈ ਕੇ ਆਉਂਦੇ ਹੋ?
हाँ जी, हाँ जी। ये अपना अचार हो गया गाजर और मिर्च का,
ਠੀਕ ਹੈ ਜੀ।
और ये रायता हो गया।
ਅੱਛਾ, ਬੂੰਦੀ ਰਾਇਤਾ, ਓਕੇ।
हाँ जी, हाँ जी। और ये छोले हो गया।
ਹਾਂ, ਛੋਲੇ ਜਿਵੇਂ ਕਿ ਤੁਹਾਡੇ ਖਤਮ ਹੀ ਹੋ ਗਏ ਹਨਾ?
हाँ जी, हाँ जी। आलू खत्म ही है।
ਅੱਛਾ, ਆਲੂ ਖਤਮ ਹੋ ਗਏ।
हाँ जी, हाँ जी।
ਭਾਈ ਨਾਨ ਛੋਲੇ ਪੈਕ ਕਰੀ ਇੱਕ ਪਲੇਟ ਜਲਦੀ।
और ये अपनी प्लेट तैयार है।
ਅੱਛਾ, ਪਲੇਟ ਤਿਆਰ ਆ ਇਹਦੇ ਵਿੱਚ।
आलू और अचार कमी है इसमें, खत्म है।
ਅੱਛਾ ਅੱਛਾ, आलू और अचार, अचार भी डेली की डेली लेके आते हो?
हाँ जी, हाँ जी।
अचार बाहर से लेते हो या वो भी घर पे बनाते?
नहीं नहीं, गाजर और मिर्च के घर पे बनाते हैं।
वो भी घर पे बनाते हो?
हाँ जी, हाँ।
ਓਕੇ ਓਕੇ ਓਕੇ, ਠੀਕ ਹੈ।
नान लेके आए 2 पीस।
ਕਿੰਨੇ ਦਾ ਇਹ ਤੁਹਾਡੀ ਜਿਹੜੀ ਆ ਦੇਖੋ ਆ ਗਈ ਪਲੇਟ ਪੂਰੀ ਬਣ ਕੇ ਹੋ ਗਈ ਰੈਡੀ। ਇਹ ਕਿੰਨੇ ਦੀ ਹੈ ਪਲੇਟ ਇਹ?
ये 50 रुपये प्लेट है।
50 ਰੁਪਏ ਪਲੇਟ ਆ, ਠੀਕ ਹੈ।
हाँ जी, हाँ जी। हाँ, पैक होने जा रहा है।
ਅੱਛਾ, ਇਹ ਮੱਖਣ ਕਿਹੜਾ ਯੂਜ਼ ਕਰਦੇ ਹੋ ਤੁਸੀਂ?
ये डिलीशियस है और अपना अमूल भी होता है। हाँ जी, हाँ जी,
अमूल भी होता है, ठीक है। ओके, पैक भी आप पूरा जी फॉइल पेपर में पूरा अच्छे से पैक करते हो, ठीक है।
हाँ जी, हाँ जी।
ਜੇ ਪੈਕ ਕਰਾ ਕੇ ਲੈ ਕੇ ਜਾਂਦੇ ਆ ਫਿਰ ਵੀ ਪਲੇਟ ਓਨੇ ਦੀ ਹੋਈ ਆ?
क्या चीज़? हाँ जी, वो रेट ही सेम है।
ਰੇਟ ਸੇਮ ਹੈ।
हाँ जी, हाँ जी।
ਭਟੂਰੇ ਦੀ ਪਲੇਟ ਕਿੰਨੇ ਦੀ ਆ?
60 रुपये भटूरे 50 दी, नान 60 दी।
ਨਾਨ 60 ਰੁਪਏ ਦੀ, ਦੋ ਨਾਨ ਦੋ ਭਟੂਰੇ ਹੁੰਦੇ ਆ ਉਹ 'ਚ, ਠੀਕ ਹੈ।
हाँ जी, हाँ जी, हाँ जी। और दो नान और देना।
ਤੰਦੂਰ ਵੀ ਤੁਸੀਂ ਇੱਥੇ ਹੀ ਲਾਇਆ ਹੋਇਆ ਨਾ? ਤੁਸੀਂ ਤੰਦੂਰ ਦਾ ਸਾਰਾ ਕੰਮ ਤੁਸੀਂ ਕਰਦੇ ਹੋ ਜੀ? ਓਕੇ। ਹੁਣ ਤਾਂ ਜਿਵੇਂ ਕਿ ਤੁਹਾਡਾ ਖਤਮ ਹੀ ਆ ਨਾ।
आपका पहले कर दे रहे हैं ना?
ਕਿੰਨੇ ਵਜੇ ਸਟਾਰਟ, ਕਿੰਨੇ ਵਜੇ ਕਰਦੇ ਹੋ? ਸਵੇਰ 8 ਤੋਂ 4 ਵਜੇ ਤੱਕ, ਠੀਕ ਹੈ ਜੀ।
हाँ, आपका ही दे दे रहे हैं पहले, उधर बाद में देंगे ना। तो ठीक है।
ਇੱਥੇ ਆਪਾਂ ਨੂੰ ਇੱਕ ਕਸਟਮਰ ਵੀ ਮਿਲੇ, ਇਹਨਾਂ ਤੋਂ ਆਪਾਂ ਰਿਵਿਊ ਲੈਣੇ ਆ ਇਹਨਾਂ ਦਾ। ਬਾਈ ਜੀ, ਕਿੰਨੇ ਟਾਈਮ ਤੋਂ ਖਾ ਰਹੇ ਹੋ ਤੁਸੀਂ ਇੱਥੇ ਇਹਨਾਂ ਤੋਂ?
ਵੀਰੇ ਐਕਚੁਅਲੀ ਅਸੀਂ ਸਕੂਲ ਟਾਈਮ ਤੋਂ ਆ ਰਹੇ ਹਾਂ ਇੱਥੇ।
ਅੱਛਾ ਜੀ,
ਹਾਂ, ਨਾਲ ਹੀ ਮੇਰਾ ਸਕੂਲ ਹੈ ਇੱਥੇ, ਏਕਤਾ ਪਬਲਿਕ, ਇੱਥੇ ਪੜ੍ਹਿਆ ਮੈਂ ਪਲੱਸ 2 ਤੱਕ।
ਅੱਛਾ ਜੀ, ਅੱਛਾ ਜੀ, ਅੱਛਾ ਜੀ। ਤੇ ਕਿਵੇਂ ਆ ਟੇਸਟ, ਕਿਵੇਂ ਆ ਵੀਰੇ ਇਹਨਾਂ ਦਾ?
ਟੇਸਟ ਵਧੀਆ ਵੀਰੇ ਇਹਨਾਂ ਦਾ ਟੇਸਟ, ਰੇਟ ਵੀ ਸਹੀ ਆ।
ਓਕੇ, ਰੇਟ ਵੀ ਸਹੀ ਆ।
ਮੈਂ ਉਦੋਂ 30 ਕੁ ਰੁਪਏ ਪਲੇਟ ਹੁੰਦੀ ਸੀ ਮੇਰੇ ਖਿਆਲ ਨਾਲ ਉਦੋਂ ਦਾ ਖਾ ਰਿਹਾ।
ਜਦੋਂ ਤੁਸੀਂ ਇੱਥੇ ਆ ਰਹੇ ਹੋ?
ਹਾਂਜੀ ਹਾਂਜੀ, ਨਾਲ ਹੀ ਸਕੂਲ ਆ ਸਾਡਾ, ਉਦੋਂ ਦੇ ਅਸੀਂ ਆ ਰਹੇ ਹਾਂ।
ਓਕੇ, ਅੱਛਾ, ਮਤਲਬ ਸਕੂਲ ਟਾਈਮ 'ਚ ਯਾਰਾਂ ਦੋਸਤਾਂ ਨਾਲ ਜਿਵੇਂ ਆਉਂਦੇ ਹੁੰਦੇ ਸੀਗੇ।
ਹਾਂਜੀ ਹਾਂ, ਯਾਰਾਂ ਦੋਸਤਾਂ ਨਾਲ ਆਉਂਦੇ ਸੀ, ਹੁਣ ਕਈ ਬਾਹਰ ਨਿਕਲ ਗਏ, ਹੁਣ ਆਪਾਂ ਇੱਥੇ ਹੀ ਆ।
ਓਕੇ ਓਕੇ,
ਹਾਂ, ਟੇਸਟ ਵਧੀਆ ਬਾਈ ਦਾ, ਨਾਲ ਰੇਟ ਵੀ ਸਹੀ ਆ।
60 ਰੁਪਏ ਇੰਨਾ ਕੁਝ ਮਿਲਦਾ, ਰਾਇਤਾ ਹੁੰਦਾ, ਛੋਲੇ ਭਟੂਰੇ, ਜੋ ਮਰਜ਼ੀ ਲੈ ਲਓ, ਸਭ ਸਭ ਆਈਟਮਾਂ ਹੁੰਦੀਆਂ ਨੇ।
ਠੀਕ ਹੈ। ਹਾਂ, ਸਾਰੀਆਂ ਚੀਜ਼ਾਂ। ਓਕੇ, ਜੇ ਜਿਵੇਂ ਕਈ ਵਾਰ ਕਿਸੇ ਦੇ ਛੋਲੇ ਮੁੱਕ ਜਾਂਦੇ ਆ ਤਾਂ ਐਕਸਟਰਾ ਪਾਉਣੇ ਹੋਣ, ਉਹਦੇ ਕੋਈ ਚਾਰजेस ਤਾਂ ਨਹੀਂ ਹੈਗੇ?
ਨਹੀਂ ਨਹੀਂ ਨਹੀਂ, ਜਿੰਨੇ ਮਾਰ ਦੋ ਵਾਰ ਲੈ ਲਓ, ਤਿੰਨ ਵਾਰ ਲੈ ਲਓ, ਜਿੰਨੀ ਮਰਜ਼ੀ ਵਾਰ ਲੈ ਲਓ।
ਜਿੰਨੀ ਵਾਰ ਮਰਜ਼ੀ। ਬਸ ਠੀਕ ਹੈ ਬ੍ਰਦਰ, ਓਕੇ ਵੀਰੇ, ਠੀਕ ਹੈ, thank you ਵੀਰੇ।
ਓਕੇ ਵੀਰੇ।
ਹਾਂਜੀ ਰਾਜ ਜੀ, ਆਪਣੀ ਲੋਕੇਸ਼ਨ ਦੱਸ ਦਿਓ ਜੀ।
ये BRS Nagar I block, Lodhi club road, I block मोड़।
ਓਕੇ, ਇਹ ਮਤਲਬ ਮੋੜ ਪੈਂਦਾ ਲੋਧੀ ਕਲੱਬ ਮੋੜ।
हाँ जी, और रेडी दिखा दो ना इधर सीनियर सिटीजन भवन दिखा दो।
ਹਾਂ, ਇਹ ਸੀਨੀਅਰ ਸਿਟੀਜ਼ਨ ਭਵਨ ਦੇ ਬਿਲਕੁਲ ਸਾਹਮਣੇ ਕਹਿ ਸਕਦੇ ਆ, ਤੇ ਰਾਜ ਚਾਵਲ ਛੋਲੇ ਦੇ ਨਾਮ ਤੋਂ ਰੇਹੜੀ ਹੈਗੀ ਆ ਬਾਈ ਦੀ, ਕਾਟ ਹੈਗੀ ਆ ਤੇ ਬਹੁਤ ਮਿਹਨਤੀ ਆ।
हाँ, रख दो।
ਤੁਸੀਂ ਪਿੱਛੋਂ ਕਿੱਥੋਂ, ਯੂਪੀ ਤੋਂ ਤੁਸੀਂ?
हाँ जी, हाँ जी।
ਓਕੇ, ਕਿੰਨਾ ਟਾਈਮ ਹੋ ਗਿਆ ਇੱਥੇ ਤੁਹਾਨੂੰ ਕੰਮ ਕਰਦਿਆਂ ਨੂੰ?
इतने 15 साल हो गया सर।
ਅੱਛਾ, 15 ਸਾਲ ਇਸੇ ਜਗ੍ਹਾ ਤੇ ਇਸੇ ਰੇਹੜੀ ਤੇ ਕੰਮ ਕਰ ਰਹੇ ਹੋ।
हाँ जी, हाँ जी, हाँ जी।
ਵਾਹ ਜੀ ਵਾਹ, ਬਹੁਤ ਵਧੀਆ, ਚੰਗੀ ਗੱਲ ਆ ਨਾ। ਚਲੋ ਠੀਕ ਹੈ ਰਾਜ ਜੀ, ਓਕੇ, thank you ਤੁਹਾਡਾ ਬਹੁਤ ਬਹੁਤ।
Okay sir.